ਹੋ ਗਈ ਜੀ ਫੋਟੋ ਤੁਹਾਡੀ? ਕਰਕੇ ਇਹਨੂੰ ਹਟਾ ਦਿੰਦੇ। ਹੋ ਗਈ ਫੋਟੋ? ਇੱਕ ਫੋਟੋ ਕਰਕੇ ਨਾ ਤੁਸੀਂ ਤਾਂ ਹੋਵੋ ਨਾ।
ਚਲੋ ਕਰ ਲਓ, ਕਰ ਲਓ, ਕਰ ਲਓ।
ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਬੜੀ ਸਖਤੀ ਦੇ ਨਾਲ ਜਿਹੜੀ ਸ਼ੁਰੂ ਕੀਤੀ ਹੋਈ ਹੈ, ਜਿਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿੱਥੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਸਖਤੀ ਦੇ ਵਿੱਚ, ਉੱਥੇ ਉਹਨਾਂ ਦੇ ਪ੍ਰਤੀਨਿਧ ਚਾਹੇ ਐਮਐਲਏ, ਐਮਪੀ ਜਾਂ ਹੋਰ ਜਿਹੜੇ ਪ੍ਰਤੀਨਿਧ ਆ, ਉਹ ਵੀ ਬੜੀ ਸਖਤੀ ਦੇ ਨਾਲ, ਬੜੀ ਮਿਹਨਤ ਦੇ ਨਾਲ ਉਹ ਕੰਮ ਕਰਦੇ ਹਨ ਜਾਂ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਕੀਤਾ ਜਾ ਸੋ ਸੋ ਇਸੇ ਲੜੀ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ ਇੱਕ ਨਸ਼ਾ ਵਿਰੋਧੀ ਰੈਲੀ ਜਿਹੜੀ ਪੁਲਿਸ ਥਾਣੇ ਤੋਂ ਕੱਢੀ ਗਈ ਪੂਰੇ ਟਾਊਨ ਦੇ ਵਿੱਚ, ਜਿਹਦੀ ਅਗਵਾਈ ਚੱਬੇਵਾਲ ਤੋਂ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਜੀ ਤੇ ਐਸਪੀ ਮੇਜਰ ਸਿੰਘ ਪੀਵੀਆਈ ਹੋਰਾਂ ਨੇ ਕੀਤੀ। ਅਸੀਂ ਗੱਲ ਕਰਾਂਗੇ ਇਸ ਰੈਲੀ ਦੇ ਨਾਲ ਤੇ ਨਾਲ ਦੀ ਨਾਲ ਪੰਜਾਬ ਦੀ ਜਿਹੜੀ ਇਹ ਮੁਹਿੰਮ ਹੈ ਇਹ ਕਿਸ ਤਰ੍ਹਾਂ ਹੈ। ਸੋ ਡਾਕਟਰ ਇਸ਼ਾਂਕ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਧੰਨਵਾਦ ਜੀ ਤੇ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅ, ਡਾਕਟਰ ਸਾਹਿਬ, ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹ ਪੰਜਾਬ 'ਚ ਇਸ ਮਤਲਬ ਹੁਣ ਕਿਸ ਮੁਹਿੰਮ ਤੇ, ਕਿਸ ਤਰ੍ਹਾਂ, ਕਿਸ ਮੁਕਾਮ ਤੇ ਹੈ?
ਦੇਖੋ, ਇਹ ਜੋ ਯੁੱਧ ਨਸ਼ਿਆਂ ਵਿਰੁੱਧ ਹੈ, ਤਿੰਨ ਮਹੀਨੇ ਪਹਿਲਾਂ ਇੱਕ ਮਾਰਚ ਨੂੰ ਸ਼ੁਰੂ ਕੀਤਾ ਗਿਆ ਸੀਗਾ ਤੇ ਇਸ ਵੇਲੇ ਜੋ ਇਹ ਯੁੱਧ ਹੈ ਬਿਲਕੁਲ ਸਿਖਰਾਂ ਤੇ ਹੈ, ਜੋਰਾਂ ਸ਼ੋਰਾਂ ਤੇ ਹੈ। ਤੇ ਅੱਜ ਅਸੀਂ ਚੱਬੇਵਾਲ ਅੱਡੇ ਵਿੱਚੋਂ ਵੀ ਹੈ ਇੱਕ ਪੁਲਿਸ ਪ੍ਰਸ਼ਾਸਨ ਦੇ ਨਾਲ ਇੱਕ ਮਾਰਚ ਕੀਤਾ, ਰੈਲੀ ਕੱਢੀ ਹੈ, ਜਿਸ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਿਆ ਕਿ ਜੋ ਅਸੀਂ ਸਰਕਾਰ ਹੈ ਪੁਲਿਸ ਪ੍ਰਸ਼ਾਸਨ ਹੈ, ਇਹ ਨਸ਼ਿਆਂ ਖਿਲਾਫ ਜ਼ੀਰੋ ਟੋਲਰੈਂਸ ਰੱਖੂਗੀ।
ਜੀ,
ਜੋ ਪਿੰਡ ਦੀ ਜਨਤਾ ਹੈ ਉਹ ਵੀ ਜ਼ੀਰੋ ਟੋਲਰੈਂਸ ਰੱਖੇਗੀ, ਕਿਉਂਕਿ ਨਸ਼ਾ ਅਸੀਂ ਬਿਲਕੁਲ ਨਹੀਂ ਸਹਿਣਾ। ਜਿਹੜਾ ਕੋਈ ਕਰਦਾ, ਜਿਹੜਾ ਕੋਈ ਵੇਚਦਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਏਗੀ। ਖਾਸ ਕਰ ਜਿਹੜੇ ਵੇਚਦੇ ਨੇ, ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਜੋ ਸਹੂਲਤਾਂ ਦਿੱਤੀ ਜਾਣਗੀਆਂ ਜਿਹਦੇ ਨਾਲ ਉਹ ਨਸ਼ਾ ਛੱਡ ਸਕਣ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੋ ਹੈ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾਏਗਾ ਤੇ ਉਹਨਾਂ ਦੀ ਜੋ ਫੰਡਿੰਗ ਵੀ ਸਰਕਾਰ ਕਰੇਗੀ। ਕਿਉਂਕਿ ਅਸੀਂ ਸਿਰਫ ਇਹੀ ਨਹੀਂ ਹੈ ਕਿ ਸਾਰਿਆਂ ਨੂੰ ਆਪਾਂ ਅੰਦਰ ਕਰੀ ਜਾਣਾ ਹੈ, ਕਿਉਂਕਿ ਕਈ ਵਾਰੀ ਜਵਾਨ ਨੌਜਵਾਨ ਹੁੰਦੇ ਨੇ, ਗੁੰਮਰਾਹ ਹੋ ਜਾਂਦੇ ਆ, ਤੇ ਅਸੀਂ ਉਹਨਾਂ ਨੂੰ ਸਹੀ ਰਾਹ ਤੇ ਲੈ ਕੇ ਆਉਣ ਦਾ ਕੰਮ ਜੋ ਹੈ ਉਹ ਸਾਡਾ ਜ਼ਿੰਮੇਵਾਰੀ ਸਾਡੀ ਹੈ ਕਿ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਸਹੀ ਰਾਹ ਤੇ ਲੈ ਕੇ ਆ ਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਸੁਧਾਰ ਕਰ ਸਕੀਏ। ਤਾਂ ਇਸੇ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਅੱਜ ਇਹੀ ਕਿ ਜਿਹੜੇ ਲੋਕ ਦੇਖ ਵੀ ਰਹੇ ਨੇ, ਦਰਸ਼ਕਾਂ ਨੂੰ, ਕਿ ਜੋ ਤੁਹਾਡੇ ਸਾਰੇ ਸੋਰਸਸ ਨੇ, ਜੋ ਇਨਫੋਰਮੇਸ਼ਨ ਹੈ ਜੋ ਵੀ ਹੈ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸੋ। ਜਿਹੜਾ ਕੋਈ ਨਸ਼ਾ ਕਰਦਾ ਜਾਂ ਵੇਚਦਾ ਆ, ਉਹ ਪ੍ਰਸ਼ਾਸਨ ਨੂੰ ਦੱਸੋ। ਤੁਹਾਡਾ ਨਾਮ ਬਿਲਕੁਲ ਨਹੀਂ ਆਏਗਾ ਕਿਤੇ। ਜਿੱਥੇ ਵੀ ਤੁਸੀਂ ਕਹੋਗੇ ਕਿ ਤੁਹਾਡਾ ਨਾਮ ਨਾ ਆਵੇ, ਤੁਹਾਡਾ ਨਾਮ ਬਿਲਕੁਲ ਨਹੀਂ ਆਏਗਾ। ਕੋਈ ਇਨਫੋਰਮੇਸ਼ਨ ਨਹੀਂ ਤੁਹਾਡੀ ਜੋ ਹੈ ਡਿਸਕਲੋਜ਼ ਕੀਤੀ ਜਾਏਗੀ। ਜਾਂ ਤੁਸੀਂ ਮੈਨੂੰ ਦੱਸੋ, ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਦੱਸੋ, ਅ, ਕਿਸੇ ਨੂੰ ਵੀ ਜੋ ਹੈ ਤੁਸੀਂ ਉਹ ਇਨਫੋਰਮੇਸ਼ਨ ਦੇ ਸਕਦੇ ਆ ਤੇ ਅਸੀਂ ਉਸ ਇਨਫੋਰਮੇਸ਼ਨ ਤੇ ਅ, ਸਾਰਾ ਜੋ ਹੈ ਡਬਲ ਚੈਕਿੰਗ ਕਰਕੇ ਉਸ ਤੇ ਸਖਤ ਤੋਂ ਸਖਤ ਜੋ ਹੈ ਕਾਰਵਾਈ ਜ਼ਰੂਰ ਕਰਵਾਵਾਂਗੇ।
ਹਾਂ ਡਾਕਟਰ ਇਸ਼ਾਂਕ ਜੀ, ਅਕਸਰ ਇਹ ਦੇਖਿਆ ਜਾਂਦਾ ਹਰ ਮੰਚ ਤੇ, ਹਰ ਸਟੇਜ ਤੇ ਇਹੀ ਕਿਹਾ ਜਾਂਦਾ, ਜਿਵੇਂ ਅੱਜ ਤੁਸੀਂ ਵੀ ਗੱਲ ਕੀਤੀ ਹੈ, ਤੇ ਕੋਈ ਵੀ ਜਨ ਪ੍ਰਤੀਨਿਧ ਜਿਹੜਾ ਲੇਟੈਸਟ ਜੇ ਕਿਸੇ ਵੀ ਤਰ੍ਹਾਂ ਦੀ ਨਸ਼ਿਆਂ ਨੂੰ ਲੈ ਕੇ ਕੋਈ ਜਾਣਕਾਰੀ ਹੈ ਪੁਲਿਸ ਨੂੰ ਮੁਹੱਈਆ ਕਰਵਾਵੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਭੈ ਹੈ ਵੀ ਜਦੋਂ ਕਿਤੇ ਉਹ ਪੁਲਿਸ ਨੂੰ ਇਹ ਜਾਣਕਾਰੀ ਦਿੰਦੇ ਆ ਤੇ ਫਸਟ ਆਫ ਆਲ ਉਹਨਾਂ ਦਾ ਹੀ ਨਾਂ ਆ ਜਾਂਦਾ। ਇਹੋ ਜਿਹੀ ਦਿੱਕਤ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਦਾ ਕੁਝ ਨਹੀਂ, ਜਿਹੜਾ ਕੋਈ ਅ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਜੋ ਪ੍ਰਸ਼ਾਸਨ ਵਾਲਿਆਂ ਤੇ ਵੀ ਸਖਤ ਜੋ ਹੈ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਹ ਅ, ਜੋ ਹੈ ਕਾਨੂੰਨ ਦੇ ਖਿਲਾਫ ਆ। ਅਸੀਂ ਕਿਉਂਕਿ ਸਾਡਾ ਜੋ ਕੰਮ ਇਹ ਹੈ ਕਿ ਜੋ ਨਸ਼ਿਆਂ ਨੂੰ ਹੈ ਅਸੀਂ ਕੋਹੜ ਤੋਂ, ਜੋ ਨਸ਼ਿਆਂ ਦਾ ਕੋਹੜ ਹੈ ਉਹਨੂੰ ਜੜ੍ਹ ਤੋਂ ਖਤਮ ਕਰਨਾ ਹੈ, ਤੇ ਉਸ ਨੂੰ ਖਤਮ ਕਰਨ ਦੇ ਲਈ ਇਹ ਬਹੁਤ ਜ਼ਰੂਰੀ ਹੋਣਾ ਕਿ ਅਸੀਂ ਇਸ ਤਰ੍ਹਾਂ ਦੀ ਜੋ ਹੈ ਇਨਫੋਰਮੇਸ਼ਨ ਹੈ ਕਿਸੇ ਦੀ ਡਿਸਕਲੋਜ਼ ਨਾ ਕਰੀਏ।
ਜੀ।
ਤਾਂ ਇਸ ਕਰਕੇ ਜੇ ਅ, ਪੁਲਿਸ ਵਾਲੇ ਤੁਸੀਂ ਉਹਨਾਂ ਦੇ ਐਸਐਚਓ ਨੂੰ, ਡੀਐਸਪੀ ਨੂੰ, ਐਸਐਸਪੀ, ਕਿਸੇ ਨੂੰ, ਐਸਪੀ ਸਾਹਿਬ ਨੂੰ ਵੀ ਦੱਸ ਸਕਦੇ ਆ, ਜਾਂ ਤੁਸੀਂ ਮੇਰੇ ਅ, ਸਾ- ਘਰ ਆ ਸਕਦੇ ਸਾਡੇ, ਕਦੇ ਵੀ ਫੋਨ ਤੇ ਦੱਸ ਸਕਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਜਦ ਮਰਜ਼ੀ ਅਸੀਂ ਵੀ ਅਵੇਲੇਬਲ ਹਾਂ।
ਅਹ ਡਾਕਟਰ ਇਸ਼ਾਂਕ ਜੀ, ਜਿਵੇਂ ਤੁਸੀਂ ਹਲਕਾ ਚੱਬੇਵਾਲ ਤੋਂ ਵਿਧਾਇਕ ਹੋ, ਨਸ਼ਿਆਂ ਦੀ ਗੱਲ ਕੀਤੀ ਹੈ, ਬਹੁਤ ਸਾਰੇ ਜਿਵੇਂ ਅਸੀਂ ਗੱਲ ਕਰਦੇ ਹਾਂ ਵੀ ਬੈਡ ਸੁਸਾਇਟੀ ਦੇ ਵਿੱਚ ਆ ਕੇ ਬੱਚੇ ਆ ਜਾਂਦੇ ਆ ਪਰ ਉਹ ਨਸ਼ਾ ਨਹੀਂ ਕਰਨਾ ਚਾਹੁੰਦੇ। ਕਿੰਨੇ ਕੁ ਨੌਜਵਾਨ ਜਿਹੜੇ ਤੁਹਾਡੀ ਅਗਵਾਈ ਦੇ ਵਿੱਚ ਇਸ ਵੇਲੇ ਡੀ ਐਡਿਕਸ਼ਨ ਸੈਂਟਰ ਜਾਂ ਉਸ ਸੈਂਟਰ ਵਿੱਚ ਭੇਜ ਚੁੱਕੇ ਹੋ ਔਰ ਕਿੰਨੇ ਕੁ ਜਿਹੜੇ ਲੱਗ ਰਿਹਾ ਤੁਹਾਨੂੰ?
ਦੇਖੋ, ਇਹ ਜੋ ਐਗਜ਼ੈਕਟ ਡਾਟਾ ਜੋ ਹੈ ਅ, ਮੇਰੇ ਕੋਲ ਨਹੀਂ, ਬਟ ਬਹੁਤ ਸਾਰੇ ਇਸ ਵੇਲੇ ਕਿ ਇਸ ਤਰ੍ਹਾਂ ਜੋ ਸਿਚੁਏਸ਼ਨ ਚੱਲ ਰਹੀ ਕਿ ਨਸ਼ਾ ਜੋ ਹੈ ਆਪਣੇ ਰੀਹੈਬ ਸੈਂਟਰ ਨੇ, ਨਸ਼ਾ ਛੁਡਾਊ ਕੇਂਦਰ ਨੇ, ਇਹ ਭਰ ਚੁੱਕੇ ਨੇ ਕਾਫੀ, ਤੇ ਇੱਥੇ ਬਿਲਕੁਲ ਜੋ ਹੈ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਹੈ। ਜੋ ਹੈ ਨੌਜਵਾਨਾਂ ਨੂੰ ਨਸ਼ਾ ਛੱਡਣ ਦੇ ਲਈ ਜੋ ਉਹਨਾਂ ਦੀ ਕੋਸ਼ਿਸ਼ ਹੈ ਪੂਰੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਹੋਰ ਐਕਟੀਵਿਟੀਆਂ ਵੱਲ, ਹੋਰ ਕੰਮਾਂ ਵੱਲ, ਹੋਰ ਕੰਮ ਵੀ ਸਿਖਾਏ ਜਾਂਦੇ, ਜਾਂ ਪਲੰਬਿੰਗ ਦਾ ਕੰਮ ਹੋਵੇ, ਕੋਈ ਹੋਰ ਕਾ- ਕਾਰੀਗਰੀ ਦਾ ਕੰਮ ਹੋਵੇ, skill development ਵੀ ਉਹਨਾਂ ਦੀ ਕਰਵਾਈ ਜਾ ਰਹੀ ਹੈ, ਉਸ ਤੇ ਵੀ ਕੰਮ ਕੀਤਾ ਜਾ ਰਿਹਾ ਹੈ।
Skill ਜਿਹੜੀ development, ਜੋਬ ਸੇਮ। ਡਾਕਟਰ ਸਾਹਿਬ, ਇੱਕ ਹੋਰ ਜਿਹੜੀ ਗੱਲ, ਜਿਵੇਂ ਅਸੀਂ ਨਸ਼ਿਆਂ ਨੂੰ ਲੈ ਕੇ ਗੱਲ ਕਰਦੇ ਹਾਂ, ਤੁਸੀਂ ਸਕਿੱਲ ਡਿਪਾਰਟਮੈਂਟ ਦੀ ਵੀ ਗੱਲ ਕੀਤੀ, ਜਿਹੜੇ ਛੱਡਣਾ ਚਾਹੁੰਦੇ ਆ, ਬਹੁਤ ਸਾਰੇ ਲੋਕ ਜਿਵੇਂ ਇੱਕ ਪੀਲੇ ਪੰਜੇ ਦੀ ਗੱਲ ਕਰਦੇ ਆ, ਦੂਸਰਿਆਂ ਜ਼ਿਲ੍ਹਿਆਂ 'ਚ, ਜ਼ਿਲ੍ਹੇ 'ਚ ਆਪਣੇ ਕਾਫੀ ਜਗ੍ਹਾ ਆ, ਤੁਹਾਡੇ ਵਿਧਾਨ ਸਭਾ ਹਲਕੇ 'ਚ ਕੋਈ ਇਹੋ ਜਿਹਾ ਤੁਹਾਡੀ ਰਡਾਰ ਤੇ ਹੋਵੇ ਵੀ ਜਿਹਦੇ ਤੇ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕਾਰਵਾਈ ਹੈ ਜਾਂ ਕੋਈ ਵੱਡਾ ਐਡਿਕਸ਼ਨ ਹੈ ਕੋਈ ਇਸ ਤਰ੍ਹਾਂ ਦਾ?
ਅ, ਨਹੀਂ, ਬਿਲਕੁਲ ਅਸੀਂ ਜੋ ਹੈ ਅ, ਪੂਰੀ ਜੋ ਹੈ ਪੁਲਿਸ ਪ੍ਰਸ਼ਾਸਨ ਨਾਲ ਵੀ ਅੱਜ ਜੋ ਹੈ ਥਾਣੇ ਵਿੱਚ ਬੈਠ ਕੇ ਅਸੀਂ ਮੀਟਿੰਗ ਕੀਤੀ ਥਾਣਾ ਚੱਬੇਵਾਲ ਦੇ ਵਿੱਚ, ਇਹੀ ਗੱਲ ਕਹੀ ਜੋ ਇਹ ਪੀਲਾ ਪੰਜਾ ਜ਼ਰੂਰ ਜੋ ਹੈ ਫੇਰਿਆ ਜਾਵੇਗਾ ਕਿ ਜੋ ਹਾਈ ਅਲਰਟ ਜੋ ਹੈ, ਜੋ ਕੀ ਕਹਿੰਦੇ ਰੈੱਡ ਜ਼ੋਨ ਕਹਿੰਦੇ ਆ ਨਸ਼ਿਆਂ ਦੇ ਲਈ, ਉਹਨਾਂ ਨੂੰ ਵੀ ਜੋ ਹੈ ਆਇਡੈਂਟੀਫਾਈ ਕੀਤਾ ਗਿਆ ਹੈ ਕਿਹੜੇ ਕਿਹੜੇ ਪਿੰਡ 'ਚ ਜਿੱਥੇ ਜ਼ਿਆਦਾ ਵਿਕਦਾ ਹੈ, ਉੱਥੇ ਵੀ ਬਹੁਤ ਜਲਦੀ ਜੋ ਹੈ ਪੀਲਾ ਪੰਜਾ ਜ਼ਰੂਰ ਫੇਰਿਆ ਜਾਏਗਾ।
ਜੀ ਜੀ। ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਮਐਲਏ ਚੱਬੇਵਾਲ ਵਿਧਾਨ ਡਾਕਟਰ ਵਿਧਾਨ ਆਪਣੇ ਇਸ਼ਾਂਕ ਕੁਮਾਰ ਜੀ, ਜਿਨ੍ਹਾਂ ਨੇ ਨਸ਼ਿਆਂ ਨੂੰ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਸਰਕਾਰ ਵੱਲੋਂ ਆਪਣੇ ਵੱਲੋਂ ਕੀਤੀ ਗਈ ਕਾਰਵਾਈ ਦੱਸੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਡਾਕਟਰ ਇਸ਼ਾਂਕ ਜੀ ਤੁਹਾਡਾ thank you ਜੀ।